Five dollars six cents. Please enter. You have five hundred six minutes.
Call करने के लिए धन्यवाद। आपने जिनको कॉल किया है वो जल्द ही आपका कॉल उठाएंगे। कृपया लाइन पर बने रहें।
ਹੈਲੋ।
ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦਾ ਹੈ?
ਬ੍ਰਦਰ ਹਰਨੇਕ ਬੋਲ ਰਿਹਾ ਮੈਂ ਕੈਨੇਡਾ ਤੋਂ।
ਅੱਛਾ ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਹੋਰ ਠੀਕ ਠਾਕ ਜੀ?
ਠੀਕ ਠਾਕ ਹੋ?
ਠੀਕ ਠਾਕ, ਬਹੁਤ ਵਧੀਆ। ਹਾਂਜੀ ਹਾਂਜੀ ਬਾਈ ਜੀ, ਸਭ ਵਧੀਆ ਜੀ।
ਗੁੱਡ ਗੁੱਡ, ਮਹਾਰਾਜ ਚੜ੍ਹਦੀ ਕਲਾ ਰੱਖੇ। ਵੀਰੇ ਕਿੱਥੋਂ ਬੋਲਦੇ ਹੋ?
ਅਸੀਂ ਲਹਿਰੇ ਬੇਗੇ ਤੋਂ ਬੋਲਦੇ ਹਾਂ ਜੀ।
ਲਹਿਰੇ ਗਾਗੇ।
ਕੁਲਵਿੰਦਰ ਜੀ ਨੇ ਨੰਬਰ ਦਿੱਤਾ ਸਾਨੂੰ ਬਠਿੰਡੇ ਤੋਂ। ਹਾਂਜੀ, ਲਹਿਰੇ ਬੇਗੇ ਤੋਂ ਜੀ।
ਜੀ ਜੀ ਜੀ, ਓਕੇ ਓਕੇ,
ਲਹਿਰਾ ਬੇਗਾ, ਹਾਂਜੀ ਹਾਂਜੀ, ਬਠਿੰਡੇ ਜ਼ਿਲ੍ਹੇ 'ਚ ਆ। ਹਾਂਜੀ
ਬਠਿੰਡੇ ਜ਼ਿਲ੍ਹੇ 'ਚ ਹੈ। ਤੇ ਆਹ ਜਿਹੜਾ ਅਹ, ਜੋ ਵੀ ਕਾਂਡ ਹੋਇਆ, ਇਹ ਜਿਹੜੇ ਤੁਹਾਡੇ ਪੈਸੇ ਖਰਾਬ ਹੋਏ, ਇਹ ਇਹ ਵੀ ਉਹੀ ਏਜੰਟ ਹੈ ਜਿਹਦੇ ਕੋਲ ਉਹਦੇ- ਉਹ ਮੁੰਡੇ ਦੇ ਖਰਾਬ ਹੋਏ ਆ?
ਹਾਂਜੀ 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 ਸਰ ਜੀ, ਹੋਇਆ ਜੀ, ਹਾਂਜੀ ਹਾਂਜੀ, ਹੋਇਆ ਜੀ। ਹਾਂਜੀ।
ਤੁਸੀਂ ਵੀ ਉੱਥੇ ਇੰਡੋਨੇਸ਼ੀਆ ਜਾ ਕੇ ਆਏ ਹੋ, Jakarta ਰਹਿ ਕੇ ਆਏ ਹੋ?
ਨਹੀਂ, ਅਸੀਂ Jakarta ਗਏ ਹਾਂ ਸਰ ਜੀ, Jakarta ਗਏ ਹਾਂ, ਮੇਰਾ ਬੇਟਾ ਤੇ ਮੈਂ ਜੀ Jakarta ਲਾ ਕੇ ਆਏ ਦੋ ਮਹੀਨੇ।
ਤੁਹਾਡੀ ਉਮਰ ਕਿੰਨੀ ਹੈ ਵੀਰ ਜੀ?
ਮੇਰੀ ਉਮਰ ਹੈਗੀ ਪੰਤਾਲੀ ਛਿਆਲੀ ਸਾਲ ਆ ਸਰ ਜੀ।
ਪੰਤਾਲੀ ਛਿਆਲੀ ਸਾਲ। ਤੇ ਓਕੇ, ਤੇ ਤੁਸੀਂ ਦੋਨੋਂ ਗਏ ਸੀ ਪਿਓ ਪੁੱਤ?
ਤੇ ਮੇਰੇ ਬੇਟੇ ਦੀ ਬਾਈ ਤੀਹ ਸਾਲ। ਹਾਂਜੀ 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 ਸਰ ਜੀ, ਹਾਂਜੀ।
ਓਕੇ, ਤੇ ਕੀ ਕਹਾਣੀ ਬਣੀ ਤੁਹਾਡੇ ਨਾਲ? ਤੁਸੀਂ ਤੁਸੀਂ ਪਹਿਲਾਂ ਏਜੰਟ ਦੇ ਏਜੰਟ ਨੂੰ ਏਜੰਟ ਨੂੰ ਕਿੱਦਾਂ ਜਾਣਦੇ ਸੀ ਪਹਿਲਾਂ?
ਸਰ ਜੀ, ਉਹ ਇੱਕ ਪੁੱਲ ਦਾ ਮੁੰਡਾ ਜੀ, ਉਹ ਜਾ ਰਿਹਾ ਸਾਡੇ ਦਾ ਕੋਈ ਆਉਣ ਨਹੀਂ ਸੀਗੀ।
ਅੱਛਾ,
ਉਹ ਤਾਂ ਜਾ ਆਇਆ ਪਹਿਲਾਂ ਇੰਡੋਨੇਸ਼ੀਆ, Jakarta ਜੀ।
ਤੇ ਇਹਨਾਂ ਨੇ ਤੁਹਾਨੂੰ ਅਹ, ਤੁਸੀਂ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਕਿੱਥੇ ਮਿਲੇ ਔਰ ਇਹਨਾਂ ਨੇ ਕੀ ਤੁਹਾਡੇ ਨਾਲ ਕਮਿਟਮੈਂਟ ਕੀਤੀ?
ਉਹ ਜਾ ਕੇ ਸਾਨੂੰ ਫੋਨ ਕਰਨ ਲੱਗ ਗਿਆ, ਕਹਿੰਦਾ ਇਹ ਸਾਨੂੰ ਏਅਰਪੋਰਟ ਤੋਂ ਲੈ ਕੇ ਗਿਆ ਜੀ ਸਾਨੂੰ, ਤੇ ਅਸੀਂ ਆਨੇ ਵੀ ਉਹ ਜਾ ਵੜੇ ਤੇ Jakarta ਜੀ।
ਤੁਹਾਨੂੰ Jakarta ਹੀ ਮਿਲੇ, ਇੱਥੇ ਨਹੀਂ ਮਿਲੇ, ਹਨਾ?
ਹਾਂਜੀ ਹਾਂਜੀ, Jakarta ਸਾਨੂੰ ਬੇਟੇ ਨੂੰ ਮਿਲਿਆ ਗੁਰਪਾਲ ਸਿੰਘ, ਇਹ ਬਿਲਕੁਲ ਨਹੀਂ ਮਿਲਿਆ ਜੀ। ਕੁਲਜੀਤ ਸਰ ਬੇਟੇ ਨੂੰ ਮਿਲਿਆ ਬਾਅਦ 'ਚ ਜੀ।
ਜਿਹੜਾ
ਬੇਟਾ ਜਦੋਂ ਗਿਆ ਜੀ, ਬੇਟੇ ਨੂੰ ਕਹਿੰਦਾ ਮੈਂ ਕੈਨੇਡਾ ਤੋਂ ਆਇਆ, ਯੂ ਐਸ ਏ ਤੋਂ ਆਇਆ ਜੀ।
ਤੇ ਜਿਹੜਾ ਮੇਨ ਏਜੰਟ ਆ ਉਹਦਾ ਕੀ ਨਾਮ ਹੈ?
ਉਹਦੇ ਨਾਲ ਜੀ ਜੀਤ ਸਿੰਘ ਆ, ਕੁਲਜੀਤ ਸਿੰਘ ਜੀ।
ਕੁਲਜੀਤ ਸਿੰਘ ਬੈਂਸ। ਇਹ ਉਹੀ ਹੈ ਜਿਹੜਾ ਬੈਂਸ?
ਪਾਸਪੋਰਟ ਦੀ ਕਾਪੀ ਹੈਗੀ, ਸਾਨੂੰ ਭੇਜਿਆ ਕੁਲਜੀਤ।
ਕੁਲਜੀਤ ਸਿੰਘ ਜੀਤ ਆ ਜੀ,
ਕੁਲਜੀਤ ਸਿੰਘ ਜੀਤ, ਠੀਕ ਹੈ, ਠੀਕ ਹੈ, ਠੀਕ ਹੈ।
ਇੱਕ ਗੁਰਪਾਲ ਸਿੰਘ, ਇੱਕ ਗੁਰਪਾਲ ਸਿੰਘ ਲੱਕੀ ਆ ਜੀ, ਇੱਕ ਗੁਰਪਾਲ ਸਿੰਘ ਲੱਕੀ ਸਰ ਜੀ,
ਤੇ ਜਸਪਾਲ ਜਸਪਾਲ ਸਿੰਘ ਲੱਕੀ ਔਰ ਕੁਲਜੀਤ ਸਿੰਘ ਗੁਰਪਾਲ ਗੁਰਪਾਲ ਸਿੰਘ ਲੱਕੀ।
ਗੁਰਪਾਲ ਗੁਰ ਗੁਰਪਾਲ ਵਿੱਕੀ, ਹਾਂਜੀ ਹਾਂਜੀ।
ਠੀਕ।
ਇਹ ਸਾਨੂੰ ਵਿੱਕੀ ਸਾਨੂੰ ਲੈ ਕੇ ਗਏ ਏਅਰਪੋਰਟ ਤੋਂ ਆ ਕੇ, ਤੇ ਇਹ ਆਪ ਕੁਲਵੀਰ ਪਾਸੇ ਹੈ ਜੀ ਸਾਨੂੰ।
ਹੂੰ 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 ਹੂੰ
ਇਹ ਸਾਨੂੰ ਲੈ ਕੇ ਗਿਆ, ਸਾਨੂੰ ਪਹਿਲਾਂ ਹੋਟਲ ਤੇ ਛੱਡਿਆ ਜਾ ਕੇ ਜੀ, ਹੋਟਲ ਤੇ ਛੱਡ ਕੇ ਸਾਨੂੰ ਚਾਹ ਪਾਣੀ ਦਾ ਸਮਾਨ ਦੇ ਕੇ ਰਾਤ ਵੀ ਸਾਡੇ ਕੋਲ ਰਿਹਾ ਜੀ।
ਅੱਛਾ ਅੱਛਾ
ਦੂਜੇ ਦਿਨ ਸਾਡੇ ਇਹ ਡਾਕੂਮੈਂਟ ਲੈ ਗਿਆ ਜੀ, ਪਾਸਪੋਰਟ ਲੈ ਗਿਆ, ਆਧਾਰ ਕਾਰਡ, ਪੈਨ ਕਾਰਡ, ਵੋਟ ਕਾਰਡ, ਸਾਰੇ ਕਾਗਜ਼ ਲੈ ਗਿਆ ਜੀ।
ਓ ਅੱਛਾ ਹੂੰ ਹੂੰ ਅੱਛਾ
ਤੇ ਫਿਰ ਉੱਥੇ ਸਾਨੂੰ ਕਰਵਾਉਂਦਾ ਰਿਹਾ ਤੇ ਸਾਨੂੰ ਸੱਤ ਅੱਠ ਦਿਨਾਂ ਬਾਅਦ ਕਹਿੰਦਾ ਤੁਹਾਡਾ ਵੀਜ਼ਾ ਕਹਿੰਦਾ ਵੀ ਉਹ ਹੋ ਗਿਆ, ਤੁਹਾਡਾ ਆ ਜਾਊਗਾ।
ਹੂੰ ਹੂੰ
ਸਾਨੂੰ ਉਹ ਫੇਕ ਵੀਜ਼ਾ ਦਿੱਤਾ ਤਾ ਜੀ।
ਹੂੰ ਹੂੰ
WhatsApp ਤੇ ਇਹਦੀ ਉਹ ਭੇਜਤੀ ਫੋਟੋ ਜੀ, ਭੇਜ ਕੇ ਤੇ ਉਹਦੇ ਬਾਅਦ ਸਾਨੂੰ ਪੈਸੇ ਮਿਲਣਾ ਸ਼ੁਰੂ ਕਰਤੇ ਜੀ।
ਅੱਛਾ ਹੂੰ ਹੂੰ ਹੂੰ
ਡਬਲ ਪੈਸੇ ਇਹਦੇ ਨਾਲ ਲੈ ਕੇ, ਹਾਂਜੀ, ਇਸ ਤਰ੍ਹਾਂ ਹੋ ਗਿਆ ਜੀ ਸਰ।
ਓਕੇ, ਤੇ ਤੁਸੀਂ ਟੋਟਲ ਉੱਥੇ ਕਿੰਨੇ ਦਿਨ ਰਹੇ ਹੋ?
ਹਾਂ ਸਰ ਜੀ,
ਤੁਸੀਂ ਕਿੰਨੇ ਦਿਨ ਰਹੇ Jakarta?
Jakarta ਸੀ ਮੈਂ ਤੇਰੇ ਹੀ ਗਿਆ ਜੀ, ਬਸ ਮੈਂ ਮਹੀਨਾ ਲਾਇਆ, ਮਹੀਨਾ ਸਵਾ ਮਹੀਨਾ ਜੀ।
ਅੱਛਾ ਜੀ, ਤੇ ਫਿਰ ਪੈਸੇ, ਓਕੇ, ਇਹਨਾਂ ਨੇ ਤੁਹਾਨੂੰ ਫਿਰ ਫੇਕ ਵੀਜ਼ਾ ਲਗਾਤਾ ਪਾਸਪੋਰਟ ਤੇ?
ਇਹ ਤੇਰਾ ਤੇਰੇ ਗਿਆ ਸਰ ਜੀ। ਹਾਂਜੀ, ਤੇ ਫੇਕ ਵੀ ਹਾਂ ਸਟਿੱਕਰ ਦਿੱਤਾ ਸਰ ਜੀ ਸਾਨੂੰ, ਸਟਿੱਕਰ ਦੇ ਕੇ ਸਾਨੂੰ ਉੱਥੋਂ ਭੇਜਤਾ, ਕਹਿੰਦਾ ਵੀ ਦਿੱਲੀ ਜਾ ਕੇ ਲਾ ਲਿਓ, ਦਿੱਲੀ ਉਤਰ ਕੇ ਜੀ।
ਆ ਵਾਹਿਗੁਰੂ ਸਤਿਨਾਮ। ਤੁਹਾਨੂੰ ਉੱਥੋਂ ਸਟਿੱਕਰ ਹੀ ਦੇ ਦਿੱਤਾ ਵੀਜ਼ੇ ਦਾ ਵੀ ਉੱਥੇ ਜਾ ਕੇ ਦਿੱਲੀ ਉਤਰ ਕੇ ਤੇ ਆਪਣਾ ਸਟਿੱਕਰ ਜਿਹੜਾ ਉਹ ਪਾਸਪੋਰਟ ਤੇ ਲਗਾ ਲਿਓ।
ਫਿਰ ਹਾਂ, ਦਿੱਲੀ ਉਤਰ ਕੇ ਲਾ ਲਿਓ। ਹਾਂਜੀ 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 ਸਰ ਜੀ, ਹਾਂਜੀ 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 ਹਾਂਜੀ।
ਵਾਹਿਗੁਰੂ ਵਾਹਿਗੁਰੂ। ਤੇ ਫਿਰ ਤੁਸੀਂ ਉਹ ਸਟਿੱਕਰ ਲੈ ਕੇ ਆ ਗਏ ਇੰਡੀਆ ਨੂੰ?
ਜੀ ਇੰਡੀਆ ਆ ਗਏ, ਹਾਂਜੀ, ਇੰਡੀਆ ਆ ਗਏ ਜੀ, ਪਿੰਡ ਆ ਗਏ, ਜੋ ਕੀਤਾ ਜੀ। ਅਸੀਂ ਪੁੱਛਿਆ, ਉਹ ਨਹੀਂ ਬਣਾਏ ਵੀਜ਼ਾ, ਪਤਾ ਨਹੀਂ ਲੱਗਦਾ, ਕਹਿੰਦਾ ਵੀਜ਼ਾ ਸਹੀ ਹੋਊਗਾ।
ਹੂੰ ਹੂੰ ਹਾਂ ਹਾਂ
ਤੇ ਸਾਡੇ ਨਾ ਬੇਟੇ ਦਾ ਸੱਦ ਲਿਆ ਜੀ, ਉਹ ਵੀ ਪੰਜ ਸੱਤ ਦਿਨਾਂ ਬਾਅਦ ਜੀ ਬੇਟੇ ਦਾ ਸੱਦ ਲਿਆ ਜੀ।
ਅੱਛਾ ਅੱਛਾ
ਬੇਟੇ ਬੇਟੇ ਨੇ ਵੀ ਕੋਲੇ ਰੱਖਿਆ, ਬੇਟੇ ਨੂੰ ਬੇਟੇ ਨੂੰ ਵੀ ਜੀਤ ਮਿਲ ਗਿਆ। ਕਹਿੰਦਾ ਮੈਂ ਯੂ ਐਸ ਏ ਤੋਂ ਆਇਆ ਗਿਆ, ਕਹਿੰਦਾ ਵੀ ਆਪਾਂ ਕੈਨੇਡਾ ਜਾਵਾਂ, ਮੈਂ ਕੈਨੇਡਾ ਦਾ ਦੋ ਸਾਲ ਉੱਥੇ ਯੂ ਐਸ ਏ ਲਾਇਆ, ਹੁਣ ਕੈਨੇਡਾ ਲਾ ਕੈਨੇਡਾ ਦਾ ਵੀਜ਼ਾ ਮੈਂ ਵੀ ਲਵਾਉਂਗਾ। ਕਹਿੰਦਾ ਬੇਟਾ ਇੱਥੇ ਰਿਹਾ ਦੋ ਮਹੀਨੇ ਬੇਟੇ ਨਾਲ, ਥਾਈਲੈਂਡ ਜਾ ਵੜਿਆ ਕਰੇ, ਵੀਅਤਨਾਮ ਜਾ ਵੜਿਆ ਕਰੇ, ਦੋ ਤਿੰਨ ਸ਼ਹਿਰਾਂ 'ਚ ਘੁਮਾਇਆ ਜੀ।
ਅੱਛਾ।
ਪੈਸੇ ਸਾਤੋਂ ਪਵਾ ਲਿਆ ਕਰੇ, ਕਹਿੰਦਾ ਤੁਹਾਡੇ ਵੀਜ਼ਾ ਲੱਗ ਗਿਆ ਜੀ, ਪੈਸੇ ਪਾ ਲਿਓ। ਸਾਨੂੰ ਡਰਾ ਕੇ ਤੁਹਾਡੇ ਬੇਟੇ ਨੂੰ ਨਹੀਂ ਮੈਂ ਉਹ ਕਰੂੰਗਾ, ਪੈਸੇ ਪਵਾਈ ਗਿਆ ਜੀ। ਵੀਹ ਬਾਈ ਲੱਖ ਰੁਪਇਆ ਉਹਦਾ ਪਵਾ ਲਏ, ਬਾਈ ਲੱਖ ਰੁਪਇਆ ਲੈ ਗਿਆ ਜੀ।
ਤੇ ਟੋਟਲ ਬਿਆਲੀ ਲੱਖ ਰੁਪਈਆ ਲੈ ਗਏ ਤੁਹਾਡੇ ਕੋਲੋਂ?
ਹਾਂਜੀ ਸਰ ਜੀ, ਹਾਂਜੀ ਹਾਂਜੀ ਸਰ ਜੀ, ਹਾਂਜੀ।
ਬੱਲੇ, ਤੇ ਤੁਸੀਂ ਪਾਇਆ ਕਿੱਦਾਂ, ਇੰਡੀਆ ਤੋਂ ਕਿੱਦਾਂ ਭੇਜੇ ਪੈਸੇ?
ਏਟੀਐਮ ਸਾਡਾ ਏਟੀਐਮ ਸੀਗਾ ਮੇਰੇ ਬੇਟੇ ਕੋਲ ਜੀ, ਤੇ ਏਟੀਐਮ ਰਾਹੀਂ ਪਾਈ ਗਈ। ਆਪਾਂ ਉਸ ਨਾਲ ਚੰਡੀਗੜ੍ਹ ਲੈਤੇ ਸੀਗੇ, ਚੰਡੀਗੜ੍ਹ ਦੇ ਬੇਟੇ ਦਾ ਵੀਹ ਦਾ ਪਿਆ ਹੁੰਦਾ ਸੀ, ਜਾਂ ਇੱਥੇ ਬਠਿੰਡੇ ਲੈ ਲੈਂਦੇ ਰਹੇ ਜੀ।
ਵਾਹ, ਤੇ ਤੁਸੀਂ ਮਤਲਬ ਹਵਾਲਾ ਰਾਹੀਂ ਭੇਜੇ ਤੁਸੀਂ ਇੱਧਰੋਂ ਇੰਡੀਆ ਤੋਂ?
ਹਾਂਜੀ ਸਰ ਜੀ,
ਤੁਸੀਂ ਮੈਂ ਕਿਹਾ ਪੈਸੇ ਕਿੱਦਾਂ ਭੇਜੇ ਬਾਹਰ ਫਿਰ ਇੰਨਾ ਬਿਆਲੀ ਲੱਖ ਰੁਪਈਆ?
ਅਸੀਂ ਜੋ ਏਟੀਐਮ, ਸਾਡਾ ਏਟੀਐਮ ਲੈ ਕੇ ਗਏ ਸੀ ਇੰਟਰਨੈਸ਼ਨਲ ਜੀ, ਏਟੀਐਮ ਤੋਂ ਏਟੀਐਮ ਇਹਨਾਂ ਨੇ ਕਢਵਾਏ ਜੀ ਸਾਡੇ ਏਟੀਐਮ ਤੋਂ ਜੀ।
ਤੇ ਇੰਨੇ ਪੈਸੇ ਬਾਈ ਜੀ ਕਿੱਧਰੋਂ ਆਏ? ਤੁਸੀਂ ਜ਼ਮੀਨ ਜਮਾਨ ਵੇਚੀ?
ਜੀ ਵੀਹ ਲੱਖ ਰੁਪਏ।
ਇੰਨ- ਇੰਨੇ ਪੈਸੇ ਕਿੱਥੋਂ ਲਿਆਏ ਤੁਸੀਂ ਬਿਆਲੀ ਲੱਖ?
ਸਾਡੀ ਜਿਵੇਂ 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 ਦਾਣਾ ਮੰਡੀ ਆਈ ਸੀ ਜ਼ਮੀਨ ਮਾਰਕੀਟ ਕਮੇਟੀ 'ਚ,
ਵਾਹਿਗੁਰੂ ਸਤਨਾਮ।
ਜਿਵੇਂ ਜ਼ਮੀਨ ਆਈ ਸੀ ਮਾਰਕੀਟ ਕਮੇਟੀ 'ਚ, ਪੂਲੇ ਵਾਲਾ ਮੁੰਡਾ ਉਹਨੇ ਉਹਨੇ ਕੁਛ ਨਹੀਂ ਦਿੱਤਾ ਜੀ, ਸੱਤ ਤੋਂ ਪੈਸੇ ਦਵਾਈ ਗਿਆ ਜੀ।
ਤੇ ਤੇ ਜਦੋਂ ਤੁਹਾਡੇ ਜ- ਜਦੋਂ ਤੁਹਾਡੇ ਮੈਂ ਕਿਹਾ ਪੈਸੇ ਸਾਰੇ ਹੋ ਗਏ ਖਰਾਬ, ਤੇ ਉਹਦੇ ਬਾਅਦ ਤੁਸੀਂ ਆ ਕੇ ਕੋਈ ਕਾਰਵਾਈ ਕੀਤੀ?
ਜਿਹੜਾ ਸਕੂਲੇ ਮੁੰਡਾ ਸੀਗਾ ਜੀ ਉਹਦੀ ਨਾਲ। ਹਾਂਜੀ ਹਾਂਜੀ ਅਸੀਂ ਸਰ ਜੀ ਐਸ ਦੀ ਦਰਖਾਸਤ ਦਿੱਤੀ ਹੋਈ, ਪਰਚਾ ਉਹਨਾਂ ਦੇ ਹੁਣ ਹੋਊਗਾ ਇੱਕ ਅੱਧੇ ਦਿਨਾਂ 'ਚ ਜੀ। ਅੱਜ ਬਸ ਸਾਨੂੰ ਛੇ ਸੱਤ ਮਹੀਨੇ ਹੋ ਗਏ, ਬਸ ਪਰਚਾ ਕੋਈ ਨਹੀਂ ਦਰਜ ਕਰੇ ਜੀ।
ਅੱਛਾ।
ਸਾਡੀ ਦਰਖਾਸਤ ਦਿੱਤੀ ਹੋਈ ਹੈ ਜੀ, ਕੋਈ ਗੱਲ ਨਹੀਂ ਸੁਣੀ ਜੀ।
ਨਹੀਂ ਪ- ਉਹਨਾਂ
ਅਸੀਂ ਦਿਖਾਉਂਦੇ ਅਸੀਂ ਆਉਣੇ ਰੋਜ਼ ਮੋੜ ਜਾਂਦੇ ਜੀ। ਹਾਂਜੀ
ਉਹਨਾਂ ਨੇ ਕੋਈ ਪਰਚਾ ਵੀ ਦਰਜ ਨਹੀਂ ਕੀਤਾ?
ਨਹੀਂ ਕੀਤਾ ਨਹੀਂ ਸਰ ਜੀ ਹਜੇ। ਹੁਣ ਕਹਿੰਦੇ ਹੁਣ ਕਰ ਦਿਆਂਗੇ ਜੀ, ਹੁਣ ਬਸ ਥੋੜੇ ਦਿਨ ਬਸ ਅਸੀਂ ਗੱਲਬਾਤ ਕਰੀਏ ਕਹਿੰਦੇ ਕਰ ਦਿਆਂਗੇ। ਇੱਕ ਦੋ ਇਹ ਇੰਸਪੈਕਟਰ ਸੀ, ਉਹਨੇ ਕਹਿ ਕੇ ਕਰਵਾਇਆ ਜੀ ਸਾਥੋਂ।
ਅੱਛਾ ਜੀ।
ਇੱਥੇ ਪੁਲਿਸ ਜਾਣ ਸਿਆ ਸੀਗਾ ਸਾਡਾ ਮੇਰੇ ਚਾਚਾ, ਉਹਨੇ ਕਹਿ ਕੇ ਕਰਵਾਇਆ, ਕਹਿੰਦਾ ਜੀ ਹੋ ਜੂ ਪਰਚਾ ਦਰਜ। ਉਹਦੇ ਵੀਹ ਤੇ ਪਿਓ ਤੇ ਵੀਹ ਤੇ ਤੇ ਜਿਹੜਾ ਪੂਲੇ ਵਾਲਾ ਮੁੰਡਾ ਸਾਨੂੰ ਲੈ ਗਿਆ ਜੀ। ਪੂਲੇ ਵਾਲੇ ਮੁੰਡੇ ਦਾ ਕੁਛ ਲੈ ਗਏ ਉੱਥੇ ਜਗ੍ਹਾ ਤੇ ਜਾ ਕੇ ਮੋੜ ਆਇਆ ਮਹੀਨਾ ਜੀ। ਉਹਨੇ ਪੰਜਾਹ ਹਜ਼ਾਰ ਰੁਪਏ ਲਾਇਆ ਸੀ ਫਿਰ ਕੀ ਪੈਸੇ ਸਾਥੋਂ ਲੈ ਲਏ, ਨਾਲੇ ਉਹਦੇ ਕਮਿਸ਼ਨ ਲੈ ਲਿਆ ਉਹਨਾਂ ਦਾ ਜੀ, ਪੂਲੇ ਵਾਲੇ ਮੁੰਡੇ ਨੇ ਜੀ।
ਓਕੇ ਓਕੇ। ਤੁਹਾਡਾ ਨਾਮ ਕੀ ਹੈ? ਤੁਹਾਡਾ ਪੂਰਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਗੁਰਤੇਜ ਸਿੰਘ ਹੈ ਸਰ ਜੀ, ਗੁਰਤੇਜ ਸਿੰਘ ਹੈ ਜੀ।
ਗੁਰਤੇਜ ਸਿੰਘ। ਪਿੰਡ ਦਾ ਕੀ ਨਾਮ ਤੁਹਾਡੇ ਦਾ?
ਹਾਂਜੀ, ਲਹਿਰਾ ਬੇਗਾ ਜੀ,
ਪਿੰਡ ਕਿਹੜਾ? ਲਹਿਰਾ ਗਾਗਾ। ਖਾਸ ਖਾਸ ਲਹਿਰਾ ਗਾਗਾ ਹੀ ਹੋ?
ਲਹਿਰਾ ਬੇਗਾ ਸਰ ਜੀ,
ਲਹਿਰਾ ਬੇਗਾ।
ਲਹਿਰਾ ਬੇਗਾ ਸਰ ਜੀ, ਲਹਿਰਾ ਬੇਗਾ ਜੀ ਸਰ ਜੀ, ਪੰਜ ਲਹਿਰੇ ਜੀ, ਇੱਕ ਲਹਿਰਾ ਬੇਗਾ ਜੀ।
ਠੀਕ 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 ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਸਰ ਜੀ, ਹਾਂਜੀ
ਓਕੇ, ਤੇ ਹੁਣ ਤੁਸੀਂ ਆਏ ਕਿ- ਕਿਹੜੇ ਮਹੀਨੇ ਚ ਆਏ ਹੋ ਤੁਸੀਂ? ਇੱਕ ਕਦੋਂ ਵਾਪਸ ਆਏ ਸੀ ਉੱਥੋਂ Jakarta ਤੋਂ?
ਆ ਜੀ ਸਾਨੂੰ ਜੀ ਦੋ ਹਜ਼ਾਰ ਸਤਾਰਾਂ ਚ ਅਸੀਂ ਅਪ੍ਰੈਲ ਚ ਆ ਗਏ ਸੀ ਜੀ, ਅਪ੍ਰੈਲ ਮਈ ਚ।
ਹੁਣ ਤਾਂ ਸਾਲ ਤੋਂ ਉੱਪਰ ਹੋ ਗਿਆ, ਕੋਈ ਰਿਪੋਰਟ ਨਹੀਂ ਹੋਈ, ਕੋਈ ਪਰਚਾ ਨਹੀਂ ਹੋਇਆ, ਕੋਈ ਗ੍ਰਿਫਤਾਰੀ ਨਹੀਂ ਹੈ।
ਸਾਲ ਹੋ ਗਿਆ, ਸਾਲ ਹੋ। ਹਾਂਜੀ ਸਰ। ਹਾਂ ਪਰਚਾ ਹੀ ਸਰ ਜੀ ਦਰਖਾਸਤ ਦਿੱਤੀ ਹੈ, ਪਰਚਾ ਸਾਡੀ ਉਦੋਂ ਦਰਖਾਸਤ ਡੇਟ ਵੀ ਸਾਨੂੰ ਭੇਜ ਦੂੰਗਾ। ਪਰਚਾ ਤੇ ਪਰਚੀ ਦਾ ਸਮਝ ਕੇ ਹੋਇਆ ਨਹੀਂ ਕਿਰਾ ਅਸੀਂ ਗਏ ਸੀਗੇ, ਪਰਚਾ ਉਹ ਕਹਿੰਦਾ ਬਣਦਾ ਨਹੀਂ ਤੁਹਾਡਾ, ਪੁਲਿਸ ਵਾਲੇ ਬਸ ਉਹ ਕਰਦੇ ਸਾਨੂੰ ਲੈ ਦੇ ਕੇ, ਪਰ ਦੁਬਾਰੇ ਗਏ ਜੀ ਹੁਣ ਪਰਚਾ ਕਰਾਉਣਾ ਅਸੀਂ ਦੁਬਾਰੇ ਮਿਲੇ ਸਾਨੂੰ।
ਹੂੰ। ਤੇ ਇਹ ਜਿਹੜੇ ਜੀ, ਇਹ ਜਿਹੜੇ ਦੋ ਮੇਨ ਮੁੰਡੇ ਆ, ਇਹਨਾਂ ਦੇ ਤੁਸੀਂ ਘਰ ਨਹੀਂ ਗਏ ਬਠਿੰਡੇ?
ਹੈ ਸਰ ਜੀ
ਮੈਂ ਕਿਹਾ ਇਹਨਾਂ ਦੇ ਘਰੇ ਨਹੀਂ ਗਏ ਤੁਸੀਂ ਬਠਿੰਡੇ?
ਗਏ ਗਏ ਸਰ ਜੀ, ਗਏ ਇੱਕ ਦੋ ਵਾਰੀ ਜਾ ਕੇ ਆਏ ਅਸੀਂ ਇਹਨਾਂ ਦੇ ਘਰੇ ਜਾ ਕੇ ਆਏ। ਉਹ ਪਿਓ ਨੂੰ ਕਿਹਾ ਵੀ ਸਾਡਾ ਠੱਗੀ ਮਾਰ ਗਿਆ ਸਾਡਾ ਧੋਖਾ ਜੀ।
ਕੀ ਕਹਿ ਹਾਂ, ਕੀ ਕਹਿੰਦਾ ਉਹ? ਉਹਦਾ ਉਹਦਾ ਪਿਓ ਹੈ ਘਰ 'ਚ, ਹੋਰ ਕੌਣ ਕੌਣ ਹੈ ਉਹਨਾਂ ਦੇ ਘਰੇ?
ਉਹ ਕਹਿੰਦਾ ਤੇ ਉਹ ਇੱਕ ਉਹਦੀ ਭਰਜਾਈ ਹੈ ਜੀ ਸਰ ਜੀ, ਇੱਕ ਉਹਦੀ ਭਰਜਾਈ ਹੈ ਜੀ।
ਤੇ ਉਹ ਕੀ ਕਹਿੰਦੇ ਨੇ ਫਿਰ ਅੱਗੋਂ ਜਦੋਂ ਜਾਂਦਾ ਬੰਦਾ?
ਭਰਜਾਈ ਦਾ ਉਹ ਪਿਓ ਕਹਿੰਦਾ ਜੀ ਮੈਂ ਬੇਦਖਲ ਖਾਇਆ ਗਿਆ, ਸਾਡਾ ਧੋਖਾ, ਕਹਿੰਦਾ ਮੇਰੀ ਬਣਦਾ ਨਹੀਂ ਹੈ, ਫਲਾਨਾ ਧੋਖਾ ਹੋਆ, ਬਸ ਐਂ ਕਹਿ ਕੇ ਟਾਲ ਦਿੰਦਾ ਜੀ।
ਅੱਛਾ।
ਹਾਂਜੀ ਸਰ ਜੀ,
ਓਕੇ, ਆਹ ਕੰਮ ਵਧੀਆ ਹੈ ਬਈ ਮੈਂ ਬੇਦਖਲ ਕੀਤਾ ਹੈ ਕਹਿ ਕੇ ਤੇ ਆਪਣਾ ਬਸ ਕੰਨੀ ਸਰਕਾ ਲਓ, ਤੇ ਮਹੀਨੇ ਦਾ ਕਰੋੜਾਂ ਰੁਪਈਆ ਇਹ ਲੋਕਾਂ ਤੋਂ ਠੱਗੀ ਜਾਂਦੇ ਆ।
ਹਾਂਜੀ ਹਾਂਜੀ ਕਰੋੜਾਂ ਰੁਪਏ। ਹਾਂ ਸਰ ਜੀ, ਸਾਡੇ ਤਾਂ ਕਰੀਏ ਕੀ, ਮਦਦ ਕਰੋ ਜੀ, ਬਹੁਤ ਅਸੀਂ ਤਾਂ ਪਰੇਸ਼ਾਨ ਹਾਂ, ਨਾ ਕੋਈ ਪਰਚਾ ਦਰਜ ਹੋਇਆ ਜੀ, ਨਾ ਕੋਈ ਕਿਸੇ ਗੱਲ ਨਹੀਂ ਸੁਣਵਾਈ ਹੋ ਰਹੀ ਜੀ। ਬਸ ਅਸੀਂ ਵੀ ਚੱਲ ਪਰਚਾ ਦਰਜ ਹੋਵੇ ਤਾਂ ਅਸੀਂ ਚਲ ਕੋਈ ਫੇਰ ਹੀ ਉਹ ਕਰਾਂਗੇ ਵੀ ਆ ਵਟਸਐਪ ਤੇ ਪਾਵਾਂਗੇ ਤੇ ਇਹਨਾਂ ਦਾ ਨਾਮ ਕਰਾਂਗੇ।
ਹੂੰ। ਤੁਸੀਂ ਤੁਸੀਂ ਜਿਹੜਾ ਤੁਸੀਂ ਜਿਹੜਾ ਪੈਸਾ ਤੁਸੀਂ ਜਿਹੜਾ ਪੈਸਾ ਟ੍ਰਾਂਸਫਰ ਕੀਤਾ, ਉਹਦੇ ਕਾਗਜ਼ ਪੱਤਰ ਹੈਗੇ ਤੁਹਾਡੇ ਕੋਲੇ?
ਪਾਸਪੋਰਟ ਦੀ ਹਾਂਜੀ। ਉਹ ਸਾਡੇ ਕੋਲ ਬੈਂਕ ਦੀ ਸਟੇਟਮੈਂਟ ਹੈਗੀ ਹੈ ਸਰ ਜੀ ਸਾਰੀ, ਉਹ ਨਾਲ ਲਾਈ ਪਰਚੇ ਦੇ ਹੁਣ ਜੀ। ਤੇ ਜਿਹੜਾ ਪੂਲੇ ਦਾ ਡਾਕਟਰ ਸਾਡੇ ਕੋਲ, ਉਹਦੇ ਖਾਤੇ 'ਚ ਅਸੀਂ ਦਸ ਲੱਖ ਰੁਪਏ ਪਾਏ, ਉਹਦੀ ਤੇ ਉਹਦੇ ਨਾਲ ਲਾਈ ਵੀ ਸਾਨੂੰ ਤਾਂ ਇਸੇ ਨੇ ਪਾਇਆ ਜੀ, ਪੂਲੇ ਦੇ ਮੁੰਡੇ ਨੇ। ਉਹਨੇ ਆਪ ਜਮਾਂ ਨਹੀਂ ਪੈਸੇ ਲਏ ਜੀ, ਦਸ ਲੱਖ ਰੁਪਏ ਉਹਦੇ ਖਾਤੇ 'ਚ ਪਾਇਆ ਜੀ।
ਹੂੰ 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 ਹੂੰ।
ਜਿਹੜਾ ਸਾਡੇ ਨਾਲ ਗਿਆ ਸੀ, ਉਹਨੇ ਆਪ ਪੰਜ ਲੱਖ ਰੁਪਏ ਕਮਿਸ਼ਨ ਖਾ ਗਿਆ, ਦਸ ਲੱਖ ਰੁਪਏ ਸਾਡੇ ਖਾਤੇ 'ਚ ਦਿੱਤੇ, ਪੰਦਰਾਂ ਲੱਖ ਉਹਨੇ ਪੂਲੇ ਦੇ ਮੁੰਡੇ ਨੇ ਜੀ।
ਠੀਕ। ਹੂੰ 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 ਹੂੰ। ਤੇ ਇਹ ਇਹ ਸਾਰੇ ਟੋਟਲ ਟੋਟਲ ਹੈ ਕਿੰਨੇ ਬੰਦੇ ਨੇ ਉੱਥੇ ਜਿਹੜਾ ਗਰੁੱਪ ਬਣਿਆ ਇਹ?
ਇਹ ਬੰਦੇ ਅਸੀਂ ਦੋ ਤਿੰਨ ਤਾਂ ਮੁੰਡਾ ਬਠਿੰਡੇ ਵਾਲਾ ਹੈਗਾ, ਕੁਲਵਿੰਦਰ ਜੀ ਕਮਾਇਆ ਹੈਗਾ, ਹੋਰ ਵੀ ਹੈਗੇ ਬੰਦੇ ਜੀ। ਐ ਵੀ ਦੂਜੇ ਬੰਦੇ ਨੂੰ ਜੋੜਦੇ ਨੇ, ਮੈਂ ਤਾਂ ਇਕੱਲਾ ਹੀ ਆਉਣਾ ਜੀ ਹੈਗਾ ਬਠਿੰਡੇ ਰੋਜ਼, ਅਸੀਂ ਵੀ ਨਹੀਂ ਹੋਈ, ਦੂਸਰੇ ਤਾਂ ਆਉਂਦੇ ਨੇ ਮੇਰੇ ਨਾਲ ਵੀ, ਬਸ ਇਕੱਲੇ ਹੀ ਆਉਣਾ ਤੇ।
ਮਤਲਬ ਨਹੀਂ, ਉੱਥੇ ਮੈਂ ਪੁੱਛਣ ਲੱਗਾ, Jakarta ਜਿਹੜੇ ਸਾਰੇ ਠੱਗ ਬੈਠੇ ਆ ਇਕੱਠੇ ਹੋ ਕੇ, ਇਹ ਕਿੰਨੇ ਬੰਦੇ ਆ ਟੋਟਲ?
ਹਾਂਜੀ, ਉੱਥੇ ਸਰ ਜੀ ਹੈਗੇ ਆ ਪੰਜ ਸੱਤ ਬੰਦੇ ਜੀ। ਇਹ ਦੋ ਤਾਂ ਭਾਈ, ਇੱਕ ਨਾ ਚਾਚੇ ਦਾ ਮੁੰਡਾ ਜੀ, ਤੇ ਚਾਰ ਬੰਦੇ ਤਾਂ ਇਹੀ ਹੈ ਜੀ, ਹੋਰ ਵੀ ਹੈਗੇ ਆ ਜੀ।
ਪੰਜ। ਠੀਕ ਹੈ।
ਉਹ ਸਾਰੇ ਕਹਿੰਦੇ ਅਸੀਂ ਕੰਮ ਕਰਵਾਵਾਂਗੇ, ਇਹਦੇ ਕੋਲ ਨਾ ਜਾਓ, ਇੱਕ ਦੂਜੇ ਨੂੰ ਠੱਗ ਲੈਂਦੇ ਜੀ।
ਓਕੇ। ਹੂੰ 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 ਹੂੰ
ਏਅਰਪੋਰਟ ਤੋਂ ਬੰਦੇ ਏਅਰਪੋਰਟ ਤੇ ਜਾ ਵੜਦੇ ਆ, ਬਸ ਫੋਨ ਕਰਕੇ ਇੱਕ ਜੋ ਹਰਿਆਣੇ ਹਰਿਆਣੇ ਦੇ ਸਾਰੇ ਪਾਸੇ ਬੰਦੇ ਨੈਟ ਨੁੱਟ ਤੇ ਫੋਨ ਕਰਕੇ ਉਹ ਕਰ ਲੈਂਦੇ ਜੀ।
ਹੂੰ ਹੂੰ। ਠੀਕ ਹੈ।
ਇਸ ਤਰ੍ਹਾਂ ਠੱਗੀ ਮਾਰਦੇ ਜੀ। ਇਹ ਕੁਲਦੀਪ ਸਿੰਘ ਬੰਦਾ ਬਹੁਤ ਹਿਸਾਬ ਦਾ ਸਾਇੰਸ ਆਉਣਾ ਜੀ।
ਕੋਈ ਨਹੀਂ, ਕੋਈ ਨਹੀਂ। ਹਾਂਜੀ।
ਹਾਂਜੀ,
ਕੋਈ ਨਹੀਂ, ਕੋਈ ਨਹੀਂ, ਮੈਂ ਕਿਹਾ ਲੱਗੇ ਆ ਅਸੀਂ, ਜਦੋਂ ਕੋਈ ਕੰਮ ਨੇੜੇ ਲੱਗੂਗਾ ਫਿਰ ਆਪਾਂ ਦੱਸਾਂਗੇ ਤੁਹਾਨੂੰ।
ਠੀਕ ਠੀਕ ਹੈ ਸਰ ਜੀ, ਠੀਕ ਹੈ ਜੀ। ਹਾਂ, ਬਸ ਡਿਪੋਰਟ ਹੋ ਜਾਏ ਜਾਂ ਡਿਪੋਰਟ ਹੋ ਗਿਆ ਫਿਰ।
ਹਾਂਜੀ ਹਾਂਜੀ।
ਹਾਂ, ਅੱਜ ਦੀ ਪਾਸਪੋਰਟ ਦੀ ਕਾਪੀ ਹੈਗੀ ਸਾਨੂੰ, ਕੁਲਵਿੰਦਰ ਨੇ ਭੇਜਤੀ ਜੀ।
ਕੋਈ ਨਹੀਂ, ਮੈਂ ਆਪੇ ਲੈ ਲੂੰਗਾ ਜਿਹੜੇ ਜਿਹੜੇ ਕਾਗਜ਼ ਚਾਹੀਦੇ ਹੋਣਗੇ ਨਾ। ਆਪਾਂ ਅ, ਕੋਸ਼ਿਸ਼ ਕਰ ਰਹੇ ਹਾਂ ਤੇ ਜਦੋਂ ਕੁਝ ਹੁੰਦਾ, ਕੋਈ ਕੰਮ ਅੱਗੇ ਵੱਧਦਾ ਨਜ਼ਰ ਆਇਆ, ਫਿਰ ਆਪਾਂ ਦੱਸਾਂਗੇ ਤੁਹਾਨੂੰ।
ਅੱਛਾ ਜੀ, ਠੀਕ ਹੈ ਸਰ ਜੀ, ਠੀਕ ਹੈ, thank you sir ਜੀ, ਕੋਈ ਗੱਲ ਨਹੀਂ।
ਵਾਹਿਗੁਰੂ ਮਿਹਰ ਕਰੇ, ਚੜ੍ਹਦੀ ਕਲਾ ਚ ਰਹੋ। ਠੀਕ ਹੈ ਮੇਰਾ ਵੀਰ।
ਠੀਕ ਠੀਕ ਹੈ, Thank you ਤੁਹਾਡਾ ਸਰ ਜੀ। ਹਾਂ ਹਾਂਜੀ, ਆਪਣਾ ਇਹ ਅੰਬਰ ਸਕਿਆ ਵੀ ਇੱਕ ਬੱਚਾ ਸੀ ਵੀ ਚਲੋ ਆਏ ਸੀਗੇ ਜੀ, ਗੱਲ ਰਾਹ ਪਈ ਜੀ, ਬਸ ਆਈ ਹੈ ਵੀ ਚਲੋ ਇੱਥੇ ਤੁਹਾਨੂੰ ਪਤਾ ਨਹੀਂ ਕੀ ਕੋਈ ਬਣਦਾ ਨਹੀਂ ਵੀ ਕਿੱਦਾਂ ਸੌਖੇ ਹੋ ਜਾਗੇ।
ਕੋਈ ਕੋਈ ਗੱਲ ਨਹੀਂ। ਜੀ ਜੀ।
ਮੈਂ ਤਾਂ ਮੇਰਾ ਪਿਓ ਮਰ ਗਿਆ, ਛੋਟੇ ਜਿਹੇ ਹੁੰਦੇ ਆ ਸਰ ਜੀ।
ਬੱਚਾ ਬੱਚਾ ਤੁਹਾਡਾ ਕਿੰਨਾ ਵੱਡਾ ਹੈ?
ਹਾਂਜੀ, ਮੇਰਾ ਤੇਈ ਸਾਲ ਦਾ ਬੇਟਾ ਹੈ ਜੀ,
ਕਿੰਨਾ ਪੜ੍ਹਿਆ ਕਿੰਨਾ ਉਹ?
ਉਹ ਡਿਪਲੋਮਾ ਕਰ ਰਿਹਾ ਸੀ,
ਡਿਪਲੋਮਾ ਕਾਹਦਾ ਕੀਤਾ ਹੋਇਆ ਉਹਨੇ?
ਇਲੈਕਟ੍ਰੀਕਲ ਦਾ ਕਰ ਰਿਹਾ ਸਰ ਜੀ।
ਅਜੇ ਕਰ ਰਿਹਾ ਕਿ ਛੱਡ ਦਿੱਤਾ?
ਨਹੀਂ, ਦੂਸਰਾ ਸਾਲ ਆ ਜਿਹੜਾ ਸਰ ਜੀ, ਹੁਣ ਚੱਲਦੇ ਪੇਪਰ ਜੀ ਦੇ ਕੇ ਜੀ।
ਓਕੇ ਓਕੇ ਓਕੇ, ਕੋਈ ਗੱਲ ਨਹੀਂ, ਕਿਸ ਦਿਨ ਫੋਨ ਕਰਕੇ ਉਹਦੇ ਨਾਲ ਗੱਲ ਕਰੂੰਗਾ, ਫਿਰ ਦੇਖਦੇ ਹਾਂ ਕੀ ਕਰ ਸਕਦੇ ਹਾਂ ਆਪਾਂ।
ਠੀਕ ਠੀਕ ਹੈ ਸਰ ਜੀ, ਠੀਕ ਹੈ ਜੀ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਘਬਰਾਓ ਨਾ, ਮਹਾਰਾਜ ਮਿਹਰ ਕਰੇਗਾ, ਸਭ ਠੀਕ ਕਰਾਂਗੇ।
ਠੀਕ ਠੀਕ ਹੈ, ਠੀਕ ਹੈ ਜੀ।
ਠੀਕ ਹੈ ਮੇਰਾ ਵੀਰ, ਸਤਿ ਸ਼੍ਰੀ ਅਕਾਲ, thank you, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਹਾਂਜੀ ਸਰ, ਠੀਕ ਹੈ, thank you sir ਜੀ, ਧੰਨਵਾਦ ਤੁਹਾਡਾ ਜੀ।